ਆਹ ਜਿਹੜੀ ਧਰਤੀ ਤੇ ਮੈਂ ਖੜਾ ਨਾ, ਇਹ ਮਿਨਰਲ ਦਾ ਖਜ਼ਾਨਾ ਹੈ। ਬੀਕਾਨੇਰ ਦੀ ਧਰਤੀ ਦੇ ਉੱਤੇ ਖੜੇ ਆ ਆਪਾਂ, ਤੇ ਇਹ ਟਿੱਬਿਆਂ ਦੇ ਵਿੱਚ ਕਿਸੇ ਵਕਤ ਕੋਈ ਸੋਚਦਾ ਸੀ ਯਾਰ ਵੀ ਇੱਥੇ ਕੀ ਹੋਊਗਾ? ਐਂ ਲੱਗਦਾ ਸੀ ਵੀ ਇਹ ਯਾਰ ਬੰਜਰ ਇਲਾਕੇ ਆ, ਇੱਥੇ ਪਾਣੀ ਦੀ ਬੂੰਦ ਨਹੀਂ। ਤੁਸੀਂ ਇਹ ਦੇਖੋ ਵੀ ਇਹ ਬੀਕਾਨੇਰ ਦਾ ਏਰੀਆ, ਇਹਦੇ 'ਚ ਜਿਹੜਾ ਆ ਮਿਨਰਲ ਆ ਨਾ, ਇੰਨਾ ਮਿਨਰਲ ਨਿਕਲਦਾ ਇੱਥੋਂ ਇਹ ਧਰਤੀ ਦੇ ਵਿੱਚ। ਆਹ ਦੇਖੋ, ਮੈਂ ਤੋੜ ਕੇ ਦਿਖਾਵਾਂ ਤੁਹਾਨੂੰ, ਇੱਥੋਂ ਨਿਕਲਦੀ ਹੈ ਜਿਪਸਮ। ਮੈਂ ਇੱਕ ਫਰਮ ਦੀ ਐਡ ਕਰਨ ਆਇਆ ਜਿਹੜੀ ਜਿਪਸਮ ਕੱਢ ਕੇ ਪੰਜਾਬ ਦੇ ਵਿੱਚ ਸੇਲ ਕਰਦੀ ਆ ਸੱਜਣੋ। ਤੇ ਮੇਰਾ ਨਾ ਫਰਜ਼ ਬਣਦਾ ਸੀਗਾ ਵੀ ਮੈਂ ਘੱਟੋ ਘੱਟ ਉਹਨਾਂ ਦੀਆਂ ਮਾਈਨਾਂ ਤੇ ਜਾ ਕੇ ਦੇਖਾਂ, ਕਿਉਂਕਿ ਯਾਰ ਜ਼ਿਮੀਂਦਾਰ ਨੇ ਫਸਲ ਦੇ ਵਿੱਚ ਪਾਉਣੀ ਆ ਜਿਪਸਮ, ਤੇ ਆਪਾਂ ਕਦੇ ਇਹ ਨਾ ਹੋਵੇ ਵੀ ਆਪਾਂ ਉਸ ਤਰ੍ਹਾਂ ਦੇ ਬੰਦੇ ਦੀ ਚੱਕ ਕੇ ਐਡ ਕਰ ਦਈਏ ਜਿਹੜਾ ਊਈਂ ਖੇਸ ਵਾ ਇੱਧਰੋਂ ਉੱਧਰੋਂ ਇਕੱਠਾ ਕਰਕੇ ਲੋਕਾਂ ਨੂੰ ਦੇਈ ਜਾਂਦਾ ਹੋਵੇ। ਤੇ ਘੱਟੋ ਘੱਟ ਜਾ ਕੇ ਉਹਨਾਂ ਥਾਵਾਂ ਤੇ, ਉਸ ਥਾਂ ਤੇ ਜਾ ਕੇ ਵੈਰੀਫਾਈ ਕਰੀਏ ਵੀ ਹਾਂ ਯਾਰ ਇੱਕ ਬੰਦਾ ਜਿਹੜਾ ਸਹੀ ਕੰਮ ਕਰ ਰਿਹਾ, ਤਾਂ ਸਹੀ ਤਰੀਕੇ ਨਾਲ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਚੀਜ਼ ਪਹੁੰਚਦੀ ਹੋਊਗੀ। ਕੀ ਕੰਮ ਕਰਦੀ ਆ? ਮੰਨ ਲਓ ਨਾ ਯਾਰ ਤੁਸੀਂ ਫਲੀਦਾਰ ਕੋਈ ਤੇਲ ਵਾਲੀ ਸਬਜ਼ੀ ਲਾਉਣੀ ਆ, ਤੇਲ ਵਾਲੀ ਮੰਨ ਲਓ ਤੇਲ ਵਾਲੀ ਫਸਲ ਲਾਉਣੀ ਆ, ਕੋਈ ਸਰ੍ਹੋਂ ਲਾਉਣੀ ਆ ਯਾਰ, ਸਰ੍ਹੋਂ ਲਾ ਰਹੇ ਆ ਨਾ ਤੁਸੀਂ, ਤੇ ਸਰ੍ਹੋਂ ਦੇ ਥੱਲੇ ਜਿਪਸਮ ਪਾ ਕੇ ਦੇਖੋ ਤੁਸੀਂ, ਫਲੀ ਪੈਂਦੀ ਦੇਖਿਓ ਤੇ ਫਲੀ ਚੋਂ ਤੇਲ ਨਿਕਲਦਾ ਵੇਖਿਓ। ਮੂੰਗਫਲੀ ਬੀਜਣੀ ਆ ਨਾ, ਤੇ ਮੂੰਗਫਲੀ ਨੂੰ ਕਿਤੇ ਥੱਲਿਓਂ ਪਾ ਕੇ ਦੇਖਿਓ। ਆਲੂ ਬੀਜਣੇ ਆ ਨਾ, ਆਲੂ, ਇਹਦੇ ਵਿੱਚ ਕਿਉਂਕਿ ਯਾਰ ਕੈਲਸ਼ੀਅਮ ਬਹੁਤ ਹੁੰਦਾ ਇਹਦੇ ਵਿੱਚ। ਇਹਦੇ ਵਿੱਚ ਆਪਾਂ ਜਿਹੜੀ ਸਲਫਰ ਪਾਉਂਦੇ ਆ, ਜਿਵੇਂ ਆਪਾਂ ਜ਼ਮੀਨ ਯਾਰ ਕਈ ਵਾਰੀ ਕੀ ਹੋ ਜਾਂਦਾ, ਆਪਾਂ ਨੂੰ ਐਂ ਲੱਗਦਾ ਵੀ ਜ਼ਮੀਨ ਯਾਰ ਨਾ ਪਾਣੀ ਨਹੀਂ ਪੀਂਦੀ, ਜ਼ਮੀਨ ਪਾਣੀ ਨਹੀਂ ਪੀਂਦੀ, ਤਾਂ ਇਹ ਪਾਓ ਤੁਸੀਂ ਦੇਖੋ ਪਾਣੀ, ਜਿਵੇਂ ਮੰਨ ਲਓ ਕੱਲਰ ਹੁੰਦੇ ਆਪਣੀ ਜ਼ਮੀਨ ਦੇ ਵਿੱਚ, ਕੱਲਰ ਸਾਰੇ ਖਤਮ ਕਰ ਦਿੰਦੀ ਆ। ਤੇ ਆਹ ਟਿੱਬਿਆਂ ਦੇ ਵਿੱਚ ਦੇਖੋ ਦਾਤੇ ਨੇ ਯਾਰ ਰੋਟੀ ਦੇਣੀ ਹੁੰਦੀ ਆ ਯਾਰ ਲੋਕਾਂ ਨੂੰ। ਜਿਹੜੇ ਇੱਥੋਂ ਦੇ ਲੋਕ ਸੀਗੇ ਉਹਨਾਂ ਨੂੰ ਕਿਹੜੇ ਹਿਸਾਬ ਨਾਲ ਪਰਮਾਤਮਾ ਨੇ ਰੋਟੀ ਦਿੱਤੀ, ਆਪਾਂ ਇਹ ਦੇਖ ਲਓ ਹਨਾ। ਇੱਕ ਬੰਦੇ ਦਾ ਖੋਜੀ ਦਿਮਾਗ ਵੀ ਦੇਖੋ, ਦੇਖੋ ਕਿੱਥੋਂ ਦੀ ਧਰਤੀ ਪੰਜਾਬ ਦੀ, ਕਿੱਥੋਂ ਦਾ ਜਾ ਕੇ ਰੇਤਾ ਪੈ ਕੇ ਤੇ ਕੀ ਬਣ ਜਾਂਦਾ, ਕਿਹੋ ਜਿਹੀਆਂ ਫਸਲਾਂ ਦੇਣ ਲੱਗ ਜਾਂਦੀ ਹੈ। ਤੁਸੀਂ ਨਾ ਚੀਜ਼ ਨੋਟ ਕਰਿਓ, ਜਦੋਂ ਆਪਾਂ ਰਾਜਸਥਾਨ ਦੀ ਕੋਈ ਵੀ ਪੈਲੀ 'ਚ ਜਾਂਦੇ ਆ ਨਾ, ਉਹ ਪੋਲੀ ਬਹੁਤ ਹੁੰਦੀ ਆ। ਕਾਹਤੋਂ ਪੋਲੀ ਹੁੰਦੀ ਆ ਉਹ? ਕਿਉਂਕਿ ਉਹਦੇ ਵਿੱਚ ਇਹ ਮਿਨਰਲ ਆ ਜਿਹੜੇ ਨਾ, ਆਹ ਮਿਨਰਲ ਆ ਜ਼ਮੀਨ ਨੂੰ ਪੋਲਾ ਕਰਨ ਵਾਲੇ, ਇਹ ਰਲੇ ਵੇ ਆ, ਤਾਂ ਕਰਕੇ ਇਹ ਜ਼ਮੀਨ ਆ ਜਿਹੜੀ ਇਹ ਪੋਲੀ ਹੁੰਦੀ ਆ। ਫਿਰ ਜਦੋਂ ਤੁਸੀਂ ਆਪਦੀ ਜ਼ਮੀਨ ਨੂੰ ਪੋਲਾ ਕਰਨਾ ਤਾਂ ਤੁਹਾਨੂੰ ਵੀ ਇਹ ਮਿਨਰਲ ਰਲਾਉਣੇ ਪੈਣਗੇ। ਪ੍ਰੀਤ ਉਰੇ ਆਈ, ਇੱਧਰਲੇ ਪਾਸੇ ਆਈ, ਆਹ ਦੇਖ, ਬਹੁਤ ਘੱਟ ਪਾਣੀ ਵਾਲੀ ਤੁਹਾਨੂੰ ਮੈਂ ਮੂੰਗੀ ਦਿਖਾਉਣਾ। ਆਹ ਦੇਖੋ, ਆਹ ਮਾਈਨ ਆ, ਆਹ ਦੇਖੋ, ਆਹ ਆਹ ਨਿਕਲੀ ਜਾਂਦੀ ਆ ਪ੍ਰੀਤ, ਆਹ ਦੇਖੋ, ਆਹ ਨਿਕਲੀ ਜਾਂਦਾ ਜਿਪਸਮ ਹੈਂ। ਆਹ ਦੇਖ, ਇੱਥੇ ਮੂੰਗੀ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਆਹ ਦੇਖ ਕਿਵੇਂ ਫਲੀ ਪਈ ਆ ਮੂੰਗੀ ਨੂੰ।
ਜਿਹੜੀਆਂ ਇਸ ਤਰ੍ਹਾਂ ਦੀਆਂ ਫਲੀਦਾਰ ਫਸਲਾਂ ਇਹ ਸਾਡੇ ਘੱਟ ਕਿਉਂ ਹੋਣ ਲੱਗ ਗਈਆਂ? ਕਿਉਂਕਿ ਬਾਣ ਬਾਹਲੇ ਲੱਕੜ ਬਣ ਗਏ, ਫਸ ਗਏ ਬਾਣ, ਬਾਣ ਫਸ ਗਏ। ਆਹ ਦੇਖ ਇਹਨੂੰ ਫਲ ਪਿਆ ਹੈਂ, ਨਾਲੇ ਪ੍ਰੀਤ ਪਾਣੀ ਨਹੀਂ ਲੱਗਦਾ ਹੈਂ, ਪਾਣੀ ਨਾ ਪਾਣੀ ਦੀ ਜਾਤ। ਤੇ ਦੇਖ ਫਲੀ ਨਾ ਕਿਵੇਂ ਭਰੀ ਪਈ ਆ, ਲੱਦੀ ਪਈ ਆ। ਕਾਰਨ ਕੀ ਆ? ਪੋਲਾ ਯਾਰ। ਇਹ ਇਹ ਕੀ ਕਰਦਾ ਜਿਹੜਾ ਨਾ, ਜਿਹੜਾ ਬਾਣ ਰੇਤੀਲਾ ਬਾਣ ਹੋ ਜਾਂਦਾ ਨਾ, ਉਹ ਕੀ ਕਰਦਾ ਜਿਹੜਾ ਰੇਤਾ, ਉਹ ਬਹੁਤ ਸਮੇਂ, ਇਹ ਤਾਂ ਰਾਜਸਥਾਨ ਦੀ ਧਰਤੀ ਦੀ ਪਤਾ ਕੀ ਖਾਸੀਅਤ ਆ, ਇੱਕ ਸਾਲ ਦੇ ਵਿੱਚ ਇੱਕ ਮੀਂਹ ਭਰ ਕੇ ਪੈ ਜੇ ਨਾ, ਸਾਰਾ ਸਾਲ ਨਮੀ ਨੂੰ ਸੋਖ ਕੇ ਰੱਖ ਲੈਂਦੀ ਆ। ਤੇ ਆਪਾਂ ਪੰਦਰਾਂ ਦਿਨ ਪਾਣੀ ਨਾ ਲਾਈਏ ਤਾਂ ਲੱਕੜ ਬਣ ਜਾਂਦਾ ਜ਼ਮੀਨ। ਉਹ ਅਸਲ ਦੇ ਵਿੱਚ ਆਹ ਮਿਨਰਲ ਦੀ ਕਹਾਣੀ ਆ ਸਾਰੀ ਇਹਨਾਂ ਦੀ। ਆਹ ਆਹ ਜਿਹੜਾ ਆਹ ਆਹ ਚੀਜ਼ ਆ, ਦੇਖ ਦੇਖ, ਆਹ ਜਾਣਾ, ਆਹ ਪੈਣਾ ਬੋਰੀਆਂ 'ਚ, ਇਹ ਪੈ ਕੇ ਤੁਹਾਡੇ ਕੋਲ ਜਾਣਾ। ਨੰਬਰ ਦਿੰਨਾ ਮੈਂ ਤੁਹਾਨੂੰ, ਸਕਰੀਨ ਤੇ ਚੱਲੀ ਜਾਂਦਾ, ਮੈਂ ਤੁਹਾਨੂੰ ਦਿਖਾਉਣਾ ਪੈਕ ਕਿਵੇਂ ਹੁੰਦਾ, ਉਦੋਂ ਅੱਗੇ ਪੈਕ ਹੁੰਦਾ ਵੀ ਦਿਖਾਉਂਦੇ ਆ। ਤਿੰਨ ਮਾਨਾ ਮਾਈਨਾਂ ਅੱਜ ਅਸੀਂ ਦੇਖ ਕੇ ਆ ਚੱਲੇ ਆ ਬਾਈ ਹੁਣਾਂ ਦੀਆਂ, ਜਮਾਂ ਬੀਕਾਨੇਰ ਦੇ ਟਿੱਬਿਆਂ ਦੇ ਵਿਚਾਲੇ, ਬੀਕਾਨੇਰ ਦੇ ਵਿਚਾਲੇ ਫਿਰਦੇ ਆ ਅਸੀਂ। ਤਿੰਨ ਮਾਈਨਾਂ ਤੇ ਅਸੀਂ ਵਿਜ਼ਿਟ ਕੀਤਾ। ਕਿਉਂ ਕੀਤਾ? ਸਿਰਫ ਇਹ ਦੇਖਣ ਵਾਸਤੇ ਵੀ ਯਾਰ ਕੋਈ ਬੰਦਾ ਸੱਚੀ ਮੁੱਚੀ ਉਹ ਅਸਲੀ ਚੀਜ਼ ਦੇ ਰਿਹਾ, ਜਾਂ ਕਦੇ ਇਹ ਤਾਂ ਨਹੀਂਗਾ ਵੀ ਕਿਸਾਨਾਂ ਨੂੰ ਉੱਦਾਂ ਹੀ ਕੋਈ ਮਿੱਟੀ ਭਰ ਕੇ ਰੇਤੇ ਭਰ ਕੇ ਦੇਈ ਜਾਵੇ। ਤਾਂ ਇਸ ਕਰਕੇ ਤਿੰਨਾਂ ਮਾਈਨਾਂ ਤੇ ਕੀਤਾ। ਜਦੋਂ ਨਾ ਇਹ ਐਵੇਂ ਦੀਆਂ ਮਾਈਨਾਂ ਨੂੰ ਧਰਤੀ ਨੂੰ ਸਿਲੈਕਟ ਕਰ ਲੈਂਦੇ ਆ, ਵੀ ਦੇਖ ਲੈਂਦੇ ਆ ਜਿਹਦੇ ਥੱਲੇ ਜੈਪਸਮ ਹੈਗਾ, ਤਾਂ ਫਿਰ ਇਹ ਉਸ ਤੋਂ ਪਹਿਲਾਂ ਇਹਦੇ ਉੱਤੋਂ ਰੇਤਾ ਹਟਾ ਦਿੰਦੇ ਆ। ਦੇਖੋ ਆ ਆ ਇੰਨਾ ਇੰਨਾ ਰੇਤਾ ਇਹਨਾਂ ਨੇ ਹਟਾਤਾ। ਆਪਣੇ ਨਾਲ ਬਾਈ ਧਾਰਾ ਹੋਊਗਾ, ਉਹ ਵੀ ਆਪਾਂ ਨੂੰ ਜਾਣਕਾਰੀ ਦੇਣਗੇ। ਆਪਾਂ ਖੜੇ ਆ ਇਸ ਵਕਤ ਬਾਈ ਮਾਨ ਦੀਆਂ ਮਾਈਨ ਦੇ ਵਿੱਚ ਖੜੇ ਆ, ਬਾਈ ਮਾਨ ਮਾਈਨ ਐਂਡ ਮਿਨਰਲ ਵਾਲਿਆਂ ਦੇ ਖੜੇ ਆ, ਹਨਾ ਬਾਈ?
ਹਾਂਜੀ ਹਾਂਜੀ ਬਾਈ।
ਬਾਈ ਮਾਨ। ਤੇ ਇਹ ਇਹ ਬਾਈ ਆ ਉੱਪਰੋਂ ਹਟਾਤਾ, ਆ ਥੱਲੇ ਆ ਥੱਲੇ ਆਉਣਾ ਸ਼ੁਰੂ ਹੋ ਗਿਆ, ਜੈਪਸਮ ਆਉਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਇਹ ਜਿਪਸਮ ਆ ਗਈ ਜੀ।
ਦੇਖੋ ਹਨਾ, ਆ ਆ ਆ ਚਿੱਟੇ ਚਿੱਟਾ ਰੰਗ ਦਾ ਦੇਖੀ ਪ੍ਰੀਤ ਦਿਖਦਾ ਹੋਊਗਾ ਹਨਾ, ਇਹ ਆਉਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਇਹ ਇਹਦਾ ਐਵੇਂ ਪਤਾ ਲੱਗ ਜਾਂਦਾ ਬਾਈ ਕਿੰਨੇ ਫੁੱਟ ਹੋਊਗਾ ਇਹ ਥੱਲੇ, ਪੰਜ ਫੁੱਟ ਆ, ਸੱਤ ਫੁੱਟ ਆ?
ਇਹ ਹਾਂਜੀ, ਇਹ ਫਿਰ ਜਾਂ ਆਪਣੀ ਮਸ਼ੀਨ ਨਾਲ ਹੀ ਪਤਾ ਲੱਗਦਾ ਜੀ, ਪੱਟ ਕੇ ਹੀ ਪਤਾ ਲੱਗਦਾ।
ਅੱਛਾ, ਪੱਟ ਕੇ ਪਤਾ ਲੱਗਦਾ।
ਉਹ ਪੱਕਾ ਬਹੁਤ ਹੁੰਦਾ।
ਹਾਂ
ਹਾਂ, ਉਹ ਤਾਂ ਨਹੀਂ, ਇਹ ਮਸ਼ੀਨ ਤੋਂ ਬਿਨਾਂ ਹੀ ਪਤਾ ਲੱਗਦਾ, ਟੋਏ ਲਾਉਣੇ ਪੈਂਦੇ ਆ।
ਬਾਈ, ਕੀ ਕੀ ਕੰਮ ਕਰ ਦਿੰਦਾ ਵੈਸੇ? ਤੁਹਾਨੂੰ ਤਾਂ ਇਸ ਗੱਲ ਦਾ ਤਜਰਬਾ, ਤੁਸੀਂ ਇਹਦਾ ਕੰਮ ਕਰਦੇ, ਤੁਸੀਂ ਕਿਸਾਨਾਂ ਤੱਕ ਵੀ ਪਹੁੰਚ ਆ ਤੁਹਾਡੀ ਪੰਜਾਬ ਦੇ ਜ਼ਿਆਦਾ ਹਨਾ, ਤਾਂ ਕੀ ਕੀ ਕਿਵੇਂ ਜਿਵੇਂ ਇੱਕ ਕਿਸਾਨ ਨੂੰ ਆਪਾਂ ਦੱਸਦੇ ਆ, ਮੈਂ ਅਣਜਾਣ ਕਿਸਾਨ ਆ ਤੁਹਾਡੇ ਸਾਹਮਣੇ, ਤਾਂ ਤੁਸੀਂ ਮੈਨੂੰ ਦੱਸੋਗੇ ਵੀ ਬਾਈ ਕੀ ਕੀ ਕਰ ਦੂਗਾ ਮੇਰੀ ਫਸਲ ਨੂੰ, ਕੀ ਕਰੂਗਾ ਇਹ?
ਹਾਂਜੀ ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ। ਇਹਦੇ ਵਿੱਚ ਨਾ ਇੱਕ ਤਾਂ ਜਿਵੇਂ ਲਾ ਲਓ ਵੀ ਸਲਫਰ ਦੀ ਮਾਤਰਾ ਬਹੁਤ ਹੁੰਦੀ ਹੈ।
ਜੀ
ਸਲਫਰ ਜ਼ਮੀਨ ਨੂੰ ਪੋਲਾ ਰੱਖਦਾ ਹੈ।
ਵੀ ਸਲਫਰ ਵਧਾਉਣ ਵਾਸਤੇ ਆਪਾਂ ਨੂੰ ਡਾਈ ਵੀ ਵੱਧ ਪਾਉਣਾ ਪੈਂਦਾ, ਸੁਫਰ ਪਾਉਣਾ ਪੈਂਦਾ, ਸਲਫਰ ਆਪਾਂ ਸਪੈਸ਼ਲ ਵੀ ਪਾਉਂਦੇ ਆ।
ਹਾਂ, ਪਾਉਣਾ ਪੈਂਦਾ। ਹਾਂਜੀ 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 ਹਾਂਜੀ, ਸਪੈਸ਼ਲ ਹੀ ਪਾਉਣੇ ਆ। ਤੇ ਇੱਕ ਕੈਲਸ਼ੀਅਮ ਦੀ ਮਾਤਰਾ ਵੀ ਇਹਦੇ 'ਚ ਬਹੁਤ ਹੁੰਦੀ ਹੈ।
ਹਾਂ ਆ ਕੈਲਸ਼ੀਅਮ ਆਪਾਂ ਨੂੰ ਉਦੋਂ ਪਾਉਣਾ ਪੈਂਦਾ ਜਦੋਂ ਆਪਾਂ ਆਲੂ ਗੇਤੇ ਬੀਜਦੇ, ਆਪਾਂ ਕਹਿੰਦੇ ਕੈਲਸ਼ੀਅਮ ਪਾ ਦਿਓ, ਪੂਰਾ ਠੰਡੇ ਰਹਿਣਗੇ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ।
ਹਾਂ
ਕੈਲਸ਼ੀਅਮ, ਸਲਫਰ, ਸੁਪਰ ਦੀ ਵੀ ਲੋੜ ਨਹੀਂ ਜੀ ਆਪਾਂ ਜਿੱਥੇ ਇਹਨੂੰ ਪਾਉਣੇ ਆ।
ਜੀ।
ਪੋਟਾਸ਼, ਫਾਸਫੋਰਸ, ਉਹਦੀ ਵੀ ਮਾਤਰਾ ਇਹਦੇ ਵਿੱਚ ਕਾਫੀ ਹੁੰਦੀ ਹੈ ਜੀ।
ਹੂੰ ਜੀ। ਇੱਕ ਜਿਵੇਂ ਬਾਣ ਮਤਲਬ ਬਾਹਲਾ ਫਸ ਜਾਂਦਾ, ਜਿਵੇਂ ਜਿੱਲੜ ਆ ਬਾਣ।
ਤੇ ਜ਼ਮੀਨ ਨੂੰ ਹਾਂਜੀ, ਹਾਂ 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 ਉਹਨੂੰ ਵੀ ਇਹ ਕਰਦਾ ਜੀ, ਨਰਮ ਰੱਖਦਾ ਵਾ, ਉਹਨੂੰ ਗਿੱਲ ਰੱਖਦਾ। ਹਾਂ, ਤੇ ਪੌਦਾ ਗਰੋਥ ਬਹੁਤ ਵਧੀਆ ਕਰਦਾ ਜੀ ਇਹਦੇ ਨਾਲ।
ਹੂੰ ਯਾਰ ਜੇ ਇਹੋ ਜਿਹਾ ਜੱਗੇ ਬੌਸ ਤੋਂ ਤੁਸੀਂ ਟਰਬੋ ਲਵਾਤਾ, ਜੇ ਇਹੋ ਜਿਹਾ ਤੁਸੀਂ ਬਾਣ 'ਚ ਸਲਫਰ ਪਵਾਤਾ, ਗਿਆਰਾਂ ਹਲਾਂ ਵਾਲਾ ਟਰੈਕਟਰ ਤੇਰਾਂ ਹਲ ਖਿੱਚਣ ਲੱਗ ਜਾਂਦਾ, ਤੇਰਾਂ ਹਲ ਖਿੱਚਣ ਲੱਗ ਜਾਂਦਾ, ਪੋਲਾ ਕਰ ਦਿੰਦਾ ਬਾਣ, ਪੋਲਾ ਕਰ ਦਿੰਦਾ।
ਹਾਂਜੀ ਹਾਂ, ਆਰਾਮ ਨਾਲ ਖਿੱਚਣ ਲੱਗ ਜੂਗਾ ਜੀ। ਬਿਲ ਹਾਂਜੀ, ਲੱਗ ਲੱਗ ਜਾਂਦਾ, ਪੋਲਾ ਕਰ ਦਿੰਦਾ। ਹਾਂਜੀ
ਇਹ ਬਾਈ ਜਦੋਂ ਐਵੇਂ ਮਤਲਬ ਆਹ ਤਾਂ ਹਜੇ ਉੱਪਰੋਂ ਮਿੱਟੀ ਹਟਾ ਰਹੇ ਆ ਤੁਸੀਂ ਹਨਾ, ਜਦੋਂ ਇਹ ਬਾਈ ਐਵੇਂ ਦੀ ਨਿਕਲ ਆਉਂਦੇ ਆ ਏਡੇ ਏਡੇ ਡਲੇ, ਉਦੋਂ ਬਾਅਦ ਫਿਰ ਇਹਦਾ ਕੀ ਪ੍ਰੋਸੈਸ ਕਰਦੇ ਆ?
ਹਾਂਜੀ। ਹੂੰ ਹੂੰ ਉਦੋਂ ਬਾਅਦ ਜੀ ਆਪਾਂ ਮਸ਼ੀਨ ਲਾਈ ਹੋਈ ਹੈ ਜੀ ਆਪਣੇ ਪਦਮਪੁਰ ਡੇਲਵਾ ਪਿੰਡ 'ਚ, ਉੱਥੇ ਇੱਥੋਂ ਯਾਨੀ ਕਿ ਵੀ ਉੱਥੇ ਡੰਪ ਕਰਦੇ ਆ ਲਿਆ ਕੇ।
ਜੀ ਜੀ। ਅੱਛਾ, ਆਹ ਬਣਿਆ ਤਣਿਆ ਟਰੱਕਾਂ 'ਚ ਲੱਦ ਕੇ ਉੱਥੇ ਜਾ ਉੱਥੇ ਉਤਰ ਜਾਣਾ।
ਹਾਂ, ਇਹ ਗਿੱਲਾ ਹੈ ਜੀ ਤਾਂ ਲੱਗਦਾ ਹੈ, ਇਹ ਸੁੱਕ ਕੇ ਇਹਨੇ ਐਨ ਵਾਈਟ ਹੋ ਜਾਣਾ ਪੂਰਾ।
ਹੂੰ। ਅੱਛਾ, ਇਹਨੇ ਚਿੱਟਾ ਮਤਲਬ ਪੂਰਾ ਚਿੱਟਾ ਬਣ ਜਾਣਾ।
ਹਾਂ, ਚਿੱਟਾ ਹੋ ਜਾਣਾ ਇਹ ਗਿੱਲਾ ਕਰਕੇ ਨਾ ਤਾਂ ਲੱਗਦਾ।
ਹੂੰ ਹੂੰ
ਫਿਰ ਅਸੀਂ ਉੱਥੇ ਲਿਆ ਕੇ ਮਸ਼ੀਨ ਨਾਲ ਉੱਥੇ ਵੀ ਇਹਨੂੰ ਮੈਂ ਤਿਆਰ ਕਰਕੇ ਤੇ ਫਿਰ ਗੱਟਿਆਂ 'ਚ ਪੈਕ ਕਰ ਦਿੰਦੇ
ਹੂੰ
ਆਹ ਜਿੱਥੇ ਇੱਥੇ ਸੁੱਕੀ ਜਾਂਦਾ ਉੱਥੇ।
ਹਾਂ।
ਆ ਜਿੱਥੇ ਜਿੱਥੇ ਆ ਦੇਖੋ, ਆ ਜਿਵੇਂ ਜਿਵੇਂ ਸੁੱਕੀ ਜਾਂਦਾ ਇਹਨੇ ਆਹ ਬਣ ਜਾਣਾ, ਆਹ ਬਣ ਜਾਣਾ, ਜਿਵੇਂ ਜਿਵੇਂ ਸੁੱਕੀ ਜਾਣਾ ਇਹਨੇ।
ਆ ਹਾਂ, ਆ ਵੇਖੋ, ਆਹ ਵਾਈਟ ਹੋ ਗਿਆ ਜੀ। ਹਾਂਜੀ ਹਾਂਜੀ।
ਤੇ ਆ
ਹਾਂ, ਜਦੋਂ ਗਿੱਲਾ ਹੁੰਦਾ ਉਦੋਂ ਐਂ ਲੱਗਦਾ ਵੀ ਮਿੱਟੀ ਆ ਜਮਾਂ, ਆਹ ਵੇਖੋ ਐਂ ਲੱਗਦਾ।
ਪੂਰਾ ਪੂਰਾ ਵਿਧੀ ਵਿਧਾਨ ਦੇ ਨੇ ਪ੍ਰੀਤ, ਉੱਥੇ ਵੀ ਚੱਲਦੇ ਆ, ਇਹਨਾਂ ਦਾ ਉਹ ਵੀ ਦੇਖਦੇ ਆ ਵੀ ਕਿਵੇਂ ਉੱਥੇ ਕਿਵੇਂ ਪੈਕ ਹੁੰਦਾ।
ਹਾਂਜੀ ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ।
ਆਹ ਦੇਖੋ ਜਿਵੇਂ ਜਿਵੇਂ ਸੁੱਕੀ ਜਾਂਦਾ ਹਨਾ।
ਹਾਂਜੀ, ਆਹ ਵਾਈਟ ਹੋ ਗਿਆ ਜੀ।
ਹੂੰ
ਆ ਵਾਈਟ ਵੀ।
ਹਾਂ, ਆਹ ਦੇਖ, ਆਹ ਚੀਜ਼ ਆ ਇਹ। ਪੂਰਾ ਵਿਧੀ ਵਿਧਾਨ ਦੇਖਦੇ ਆ ਪ੍ਰੀਤ, ਚਲੋ ਚੱਲਦੇ ਆ।
ਆ ਜਾਓ ਜੀ, ਆ ਜਾਓ।
ਹਾਂ ਆ ਜਾਓ।
ਠੀਕ।
ਲੈ ਵੀ ਇੱਥੇ ਆ ਕੇ ਨਾ ਇਸ ਪਲਾਂਟ ਤੇ ਆ ਕੇ ਇਹ ਜਿੰਨਾ ਵੀ ਸਾਰਾ ਨਿਕਲਦਾ ਨਾ ਜਿਪਸਮ, ਉਹ ਇੱਥੇ ਆ ਕੇ ਬੋਰੀਆਂ ਦੇ ਵਿੱਚ ਪੈ ਜਾਂਦਾ। ਇੱਥੋਂ ਕਿਸਾਨਾਂ ਨੂੰ, ਆਪਣੇ ਡਿਸਟ੍ਰੀਬਿਊਟਰਾਂ ਨੂੰ, ਡੀਲਰਾਂ ਨੂੰ ਗਾਂਹ ਡਿਲੀਵਰ ਹੋ ਜਾਂਦਾ। ਆਪਾਂ ਕਿਸਾਨਾਂ ਦੇ ਰਿਵਿਊ ਵੀ ਲੈ ਲਈਏ ਵੀ ਅਕਸਰ ਕਿਸਾਨਾਂ ਨੇ ਉਹ ਕੀ ਦੇਖਿਆ ਉਹਦੇ ਵਿੱਚ ਜਾਂ ਕੀ ਫਰਕ ਆਇਆ, ਕਿਵੇਂ ਹੋਇਆ। ਆਪਣੇ ਨਾਲ ਇੱਕ ਕਿਸਾਨ ਆ, ਵੀਰੇ ਤੁਹਾਡਾ ਨਾਂ ਕੀ ਹੈ?
ਅਵਤਾਰ ਬਰਾੜ ਜੀ।
ਅਵਤਾਰ ਬਾਈ, ਐਂ ਦੱਸ ਵੀ ਕੀ ਫਰਕ ਆ, ਤੈਨੂੰ ਕਿਵੇਂ ਲੱਗਦਾ ਵੀ ਤੁਸੀਂ ਪਾਇਆ ਉਦੋਂ ਬਾਅਦ ਰਿਜ਼ਲਟ ਕੀ ਹੈ ਇਹਦਾ, ਕਿਵੇਂ ਆ?
ਦੇਖੋ ਜੀ, ਜਿਹੜੀ ਗੁਰਪਾ ਗੁਰੂ ਕਿਰਪਾ ਮਾਈਨਸ ਵਾਲਿਆਂ ਨੇ, ਇਹਨਾਂ ਨੇ ਜੋ ਇੱਥੇ ਆਪਦੇ ਡਹਿਲਮਾ ਪਿੰਡ ਦੇ ਵਿੱਚ ਪਲਾਂਟ ਲਾਇਆ ਹੈ, ਇਹ ਮੇਰੇ ਨਾਰਲੇ ਪਿੰਡ ਪੱਕਾ ਸਹਾਰਨਾ ਦੇ ਵਿੱਚ ਬਾਗ ਸਾਥੀ ਲਾ ਰਿਹਾ, ਉਹਨਾਂ ਨੇ ਯੂਜ ਕੀਤਾ ਸੀਗਾ ਅਤੇ ਬਹੁਤ ਵਧੀਆ ਰਿਜ਼ਲਟ ਹੈ।
ਜੀ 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 ਜੀ
ਔਰ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਿਸਾਨ ਸਾਥੀ ਆਲੂ ਲਾਉਂਦੇ ਹੈ ਜਾਂ ਗਾਜਰ ਦੀ ਬਿਜਾਈ ਕਰਦੇ ਆ ਔਰ ਸਰ੍ਹੋਂ ਲਾਉਂਦੇ ਹੈ, ਉਹਨਾਂ ਵਾਸਤੇ ਇਹ ਇੱਕ ਨੈਚੁਰਲ ਚੀਜ਼ ਹੈ।
ਜੀ
ਨਾ ਤਾਂ ਤੁਹਾਨੂੰ ਸੁਪਰ ਪਾਉਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਪੋਟਾਸ਼ ਪਾਉਣ ਦੀ ਲੋੜ ਹੈ, ਨਾ ਤੁਹਾਨੂੰ ਸਲਫਰ ਪਾਉਣ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਫਰਟੀਲਾਈਜ਼ਰ ਮਹਿਕਮਾ ਪੂੰਜੀਪਤੀ ਇੰਨਾ ਤੁਹਾਨੂੰ, ਅੱਜ ਹੀ ਮੈਂ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀਗਾ, ਨਮਕ ਨੂੰ ਰੰਗ ਕਰ ਕਰਕੇ ਪੋਟਾਸ਼ ਦੇ ਨਾਂ 'ਤੇ ਕਿਸਾਨਾਂ ਨੂੰ ਮੂਰਖ ਬਣਾ ਰਹੇ ਹੈ।
ਜੀ।
ਸੁਪਰ ਨੂੰ ਪੱਥਰ ਨੂੰ ਪੀਹ ਕੇ ਗੋਲ ਕਰਕੇ ਉਹ ਤੁਹਾਨੂੰ ਡਿਸਟਰੀਬਿਊਟਰ ਵੰਡੀ ਦੇਈ ਜਾਂਦੇ ਹੈ। ਉਹ ਇਹ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਚਾਹੂੰਗਾ ਵੀ ਸਾਡਾ ਇਹ ਬਿਲਕੁਲ ਪਿਓਰ ਪ੍ਰੋਡਕਟ ਹੈ, ਸਾਰੇ ਕਿਸਾਨ ਸਾਥੀ ਯੂਜ ਕਰੋ।
ਕਿੰਨੇ ਕੁ ਦਾ ਪੈ ਜਾਂਦਾ ਬਾਈ, ਕਿੰਨੇ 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 ਗੱਟੇ ਪੈ ਜਾਂਦੇ ਕਿੱਲੇ ਦੇ?
ਇਹ ਦੇਖੋ ਜੀ, ਵਾਹਨ ਦੀ ਡਿਮਾਂਡ ਤੇ ਹੈ। ਹੁਣ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੇ ਜਿਵੇਂ ਸਰ੍ਹੋਂ ਦੀ ਬਿਜਾਂਦ ਹੈ, ਉੱਥੇ ਅਸੀਂ ਇਹ ਦੋ ਕੁਆਂਟਲ ਰਿਕਮੈਂਡ ਕਰਦੇ ਹਾਂ ਵੀ ਦੋ ਕੁਆਂਟਲ ਹੀ ਪਾਓ।
ਜੀ ਜੀ।
ਹਾਂ, ਬਾਕੀ ਵਾਹਣ ਦੀ ਲੋਕੇਸ਼ਨ 'ਤੇ ਹੈ ਵੀ ਵਾਹਣ ਜ਼ਿਆਦਾ ਖਰਾਬ ਹੈ ਤੇ ਕਈ ਸਾਥੀ ਪੰਜ ਕੁਆਂਟਲ ਵੀ ਵਿੱਘੇ ਦਾ ਪਾਈ ਜਾਂਦੇ ਹੈ, ਤੇ ਪਰ ਬਾਕੀ ਸਾਡੀ ਰਿਕਮੈਂਡੇਸ਼ਨ ਸਿਰਫ ਇਹ ਹੈ ਵੀ ਦੋ ਕੁਆਂਟਲ ਹੀ ਯੂਜ਼ ਕਰੋ।
ਜੇ ਪੰਜਾਬ ਦੇ ਵਿੱਚ ਮੰਗਾਉਣਾ ਕਿਸੇ ਨੇ, ਪੰਜਾਬ, ਹਰਿਆਣਾ, ਰਾਜਸਥਾਨ ਦੇ ਕੋਈ ਜ਼ਿਮੀਂਦਾਰ ਪੰਜਾਬੀ ਆਪਣੀ ਭਾਸ਼ਾ ਸੁਣਦਾ ਹਨਾ, ਉਹਨੇ ਮੰਗਵਾਉਣਾ ਤੇ ਉਹ ਕਿ ਕਿੰਨੇ ਚਿਰ ਚ ਪਹੁੰਚ ਕਰ ਦਿੰਦੇ ਤੁਸੀਂ?
ਹਾਂਜੀ, ਦੇਖੋ ਜੀ, ਕਈ ਵਾਰੀ ਹੁਣ ਜਦੋਂ ਹੁਣ ਆਹ ਸੀਜ਼ਨ ਬਿਜਾਈ ਦਾ ਸੀਜ਼ਨ ਆ ਗਿਆ ਜੀ, ਸਾਡਾ ਏਰੀਆ ਇਹ ਸਰ੍ਹੋਂ ਦਾ ਬੈਲਟ ਹੈ ਜੀ।
ਜੀ
ਸਰ੍ਹੋਂ ਦੇ ਬੈਲਟ ਦਾ ਕਰਕੇ ਇੱਥੇ ਸ ਪੂਰੀ ਡਿਮਾਂਡ ਦੀ ਹੁਣ ਮੰਗ ਦੀ ਪੂਰੀ ਇਹ ਸਮਾਨ ਦੀ ਸਾਡੀ ਜ਼ਰੂਰ ਖਿੱਚ ਇੱਥੇ ਹੈਗੀ ਹੈ। ਉੱਧਰੋਂ ਸਾਡਾ ਏਰੀਆ ਹਨੂੰਮਾਨਗੜ੍ਹ ਦਾ ਏਰੀਆ ਜੋ ਆਲੂ ਬਿਜਾਈ ਦਾ ਵੀ ਸਭ ਤੋਂ ਵੱਡਾ ਖੇਤਰ ਹੈਗਾ। ਫਿਰ ਗੰਗਾਨਗਰ ਬੈਲਟ ਸਾਧੂ ਵਾਲੀ ਏਰੀਆ, ਉਹ ਗਾਜਰ ਲਾ ਰਹੇ ਹੈ ਉੱਥੇ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਆ, ਗਾਜਰ ਵਾਲੇ ਵੀ ਇਹਨੂੰ ਯੂਜ ਕਰਦੇ ਆ। ਅਤੇ ਅਸੀਂ ਜਲਦੀ ਤੋਂ ਜਲਦੀ ਵੀ ਜਿੰਨਾ ਹੋ ਸਕੇ ਪੰਜਾਬ 'ਚੋਂ ਜੋ ਸਾਥੀ ਸਾਡੇ ਮੰਗਵਾਉਣਾ ਚਾਹੁੰਦੇ ਹੈ, ਅਤੇ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਦਾ ਆਰਡਰ ਅਸੀਂ ਪੂਰਾ ਕਰਾਂਗੇ।
ਜੀ। ਕਿੰਨਾ ਆਰਡਰ ਹੋਵੇ ਤਾਂ ਸਿੱਧਾ ਪਹੁੰਚ ਜਾਂਦਾ?
ਜਿੰਨਾ ਜੀ ਸਾਨੂੰ ਅਗਲਾ ਕਹੂਗਾ ਉਹਨਾਂ ਆਰਡਰ ਪੂਰਾ ਕਰਾਂਗੇ ਜੀ, ਟਰਾਂਸਪੋਰਟ ਰਾਹੀਂ ਜਿੰਨਾ ਪਹੁੰਚਦਾ।
ਠੀਕ ਆ। ਮੰਨ ਲਓ ਜੇ ਕਿਸੇ ਨੇ ਦਸ ਗੱਟੇ ਕਹਦੇ, ਦਸ ਵੀ ਪਹੁੰਚਣਗੇ?
ਦੇਖੋ ਜੀ, ਉਹ ਤਾਂ ਦਸ ਗੱਟੇ ਤਾਂ ਐਂ ਨਾ ਜੀ ਵੀ ਜਿਵੇਂ ਅਗਲੇ ਨੂੰ ਵੀ ਰੈਂਟ ਦੇ ਹਿਸਾਬ ਨਾਲ ਹੈ, ਵੀ ਅਗਲੇ ਨੂੰ ਜੇ ਉਹ ਕੋਸਟਲੀ ਹੈਗਾ ਵੀ ਦਸ ਗੱਟਿਆਂ ਪਿੱਛੇ ਹੀ ਆਪਦਾ ਕਿਰਾਇਆ ਭਾੜਾ ਭਰਨ ਨੂੰ ਤਿਆਰ ਹੈ, ਫਿਰ ਉਹ ਗੱਲ ਹੈ। ਜੇ ਉਹ ਕੋਈ ਏਜੰਸੀ ਸਾਡੀ ਪੰਜਾਬ ਦੇ ਵਿੱਚ ਹੋਈ, ਉਹਨਾਂ ਨੂੰ ਨੇੜੇ ਅਸੀਂ ਅਪਰੂਵਡ ਕਰਾ ਸਕੀਏ, ਉਹ ਜ਼ਰੂਰ ਅਸੀਂ ਉਹਨਾਂ ਨੂੰ ਕਰਾਵਾਂਗੇ।
ਤੇ ਜੇ ਜੇ ਬਾਈ ਕੋਈ ਡਿਸਟ੍ਰੀਬਿਊਟਰ ਬਣਨਾ ਚਾਹੁੰਦਾ ਹੋਵੇ ਤੁਹਾਡਾ,
ਹਾਂਜੀ, ਦਿੰਦੇ ਜੀ।
ਦਿੰਦੇ ਆ ਡਿਸਟ੍ਰੀਬਿਊਟਰਸ਼ਿਪ?
ਹਾਂਜੀ ਹਾਂਜੀ ਹਾਂਜੀ, ਦਿੰਦੇ।
ਦਿੰਦੇ ਆ ਵੀ ਜੇ ਕੋਈ ਵੀ ਬੰਦਾ ਡਿਸਟ੍ਰੀਬਿਊਟਰ ਬਣਨਾ ਚਾਹੁੰਦਾ ਤੁਹਾਡਾ ਤਾਂ ਉਹ ਵੀ ਸੰਪਰਕ ਕਰ ਲੇ, ਉਹਨੂੰ ਪੂਰਾ ਜ਼ਿਲ੍ਹਾ ਦੇ ਦੋਗੇ?
ਹਾਂਜੀ, ਬਿਲਕੁਲ ਕਰੇ। ਹਾਂ, ਉਹ ਵੇਖਿਆ ਜਾਊਗਾ ਵੀ ਉਹ ਬੰਦਾ ਸੰਭਾਲ ਸਕਦਾ ਕਿ ਨਹੀਂ ਸੰਭਾਲ ਸਕਦਾ ਜੀ।
ਠੀਕ ਆ।
ਕਈ ਬੰਦੇ ਸੰਭਾਲ ਲੈਂਦੇ, ਕਈ ਨਹੀਂ।
ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਡਿਸਟ੍ਰੀਬਿਊਟਰਸ਼ਿਪ ਲੈਣਾ ਚਾਹੁੰਦਾ ਤਾਂ ਡਿਸਟ੍ਰੀਬਿਊਟਰਸ਼ਿਪ ਲਈ ਵੀ ਫੋਨ ਕਰ ਸਕਦਾ, ਤੇ ਜੇ ਕੋਈ ਮੰਗਵਾਉਣਾ ਚਾਹੁੰਦਾ ਕੋਈ ਪੰਜ ਕਿੱਲਿਆਂ ਦਾ, ਦਸ ਕਿੱਲਿਆਂ ਦਾ, ਵੀਹ ਕਿੱਲਿਆਂ ਦਾ, ਤੀਹ ਕਿੱਲਿਆਂ ਦਾ, ਉਹ ਇਹਨਾਂ ਨਾਲ ਸੰਪਰਕ ਕਰ ਲਓ, ਇਹਨਾਂ ਦਾ ਜਾਂਦਾ ਰਹਿੰਦਾ। ਤੇ ਕਿੱਲੇ ਦੋ ਕਿੱਲਿਆਂ ਵਾਲਾ ਵੀ ਕਰ ਲਿਓ, ਕਿੱਲੇ ਦੋ ਕਿੱਲਿਆਂ ਵਾਲਿਆਂ ਵਾਸਤੇ ਵੀ ਕਈ ਵਾਰੀ ਨਾਲ ਦੇ ਪਿੰਡ ਹੀ ਵੀਹ ਕਿੱਲਿਆਂ ਦਾ ਜਾਣਾ ਹੁੰਦਾ, ਤਾਂ ਉਹ ਸੰਪਰਕ ਕਰ ਲਿਓ, ਫਿਰ ਉਹ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ।
ਹਾਂਜੀ ਹਾਂਜੀ।
ਉਹ ਫਿਰ ਥੋੜ੍ਹਾ ਜਿਹਾ ਇੱਕ ਦੋ ਦਿਨ ਇੰਤਜ਼ਾਰ ਕਰਨਾ ਪੈ ਸਕਦਾ। ਆਪਾਂ ਕਹਿ ਸਕਦੇ ਹਾਂ ਵੀ ਭਾਈ ਫਲਾਨੇ ਪਿੰਡ ਤੇਰੇ ਨੇੜੇ ਹੀ, ਤੇਰੇ ਜ਼ਿਲ੍ਹੇ ਦੇ ਵਿੱਚ ਫਲਾਨੇ ਪਿੰਡ ਵੀਹ ਕਿੱਲਿਆਂ ਦਾ ਆਰਡਰ ਆ ਸਾਡੇ ਕੋਲੇ, ਉਦੋਂ ਤੇਰੇ ਨਾਲ ਗੱਟੇ ਭਾਈ ਤੇਰੇ ਵੀ ਵੀਹ ਪਿਆ ਪਹੁੰਚਦੇ ਹੋ ਜਾਣਗੇ। ਉਹ ਉਸ ਹਿਸਾਬ ਨਾਲ ਵੀ ਸੰਪਰਕ ਸਾਰੇ ਹੀ ਕਰ ਲਿਓ, ਇਹਨਾਂ ਨੇ ਐਡਜਸਟਮੈਂਟ ਕਰ ਹੀ ਦੇਣੀ ਆ। ਮੈਨੂੰ ਪਤਾ ਵੀ ਜੇ ਇਹ ਦਿੱਲੀ ਧਰਨੇ 'ਚੋਂ ਇੱਕ ਬੰਦਾ ਭਾਲ ਕੇ ਲਿਆ ਸਕਦੇ ਆ ਤਾਂ ਇਹ ਤੁਹਾਡਾ ਵੀ ਕੋਈ ਹੱਲ ਕਰ ਹੀ ਦੇਣਗੇ। ਮਤਲਬ ਇਹ ਬੰਦੇ ਰਿਲੇਸ਼ਨ ਕਮਾਉਣ ਵਾਲੇ ਬੰਦੇ ਆ, ਜੇ ਤੁਹਾਡਾ ਫੋਨ ਆ ਗਿਆ ਇਹਨਾਂ ਨੂੰ, ਇਹ ਕਰ ਹੀ ਦੇਣਗੇ ਹੱਲ। ਜੇ ਕਿਸੇ ਵੀ ਸੱਜਣ ਨੇ ਜਿਪਸਮ ਖੇਤ ਦੇ ਵਿੱਚ ਪਵਾਉਣੀ ਹੈ, ਇੱਕ ਨੈਚੁਰਲ, ਇੱਕ ਕੁਦਰਤੀ ਖੁਰਾਕ ਆ, ਜਿਹਦਾ ਹੋਮੋਪੈਥੀ ਵਰਗੀ ਦਵਾਈ ਆ, ਜਿਹਦਾ ਆਯੁਰਵੈਦਿਕ ਦਵਾਈ ਆ, ਜਿਹਦਾ ਕੋਈ ਨੁਕਸਾਨ ਕੋਈ ਨਹੀਂਗਾ, ਫਾਇਦੇ ਹੀ ਫਾਇਦੇ ਆ ਤੁਹਾਡੇ ਖੇਤ ਦੇ ਵਿੱਚ। ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਜਦੋਂ ਆਪਾਂ ਖੇਤੀਆਂ ਕਰਨ ਕਰਨ ਲੱਗੇ ਆ, ਜਦੋਂ ਝੋਨਾ ਆਇਆ ਨਹੀਂ ਸੀ, ਸਾਡੀਆਂ ਪੈਲੀਆਂ ਐਂ ਅੱਡੀ ਮਾਰੇ ਤੋਂ ਭੁਰਦੀਆਂ ਸੀ।
ਹੁਣ ਸਾਡੀਆਂ ਪੈਲੀਆਂ ਦੇ ਵਿੱਚ ਟੱਕ ਨਹੀਂ ਵੱਜਦਾ। ਉਹ ਕਾਰਨ ਕੀ ਆ ਕਿ ਬਹੁਤ ਸਾਰੇ ਤੱਤ ਆ ਜਿਹੜੇ ਉਹ ਖਾਦੇ ਗਏ ਜ਼ਮੀਨ ਚੋਂ, ਖਾਦੇ ਗਏ, ਉਹ ਖਤਮ ਹੋ ਗਏ। ਉਹ ਜੇ ਤੱਤ ਪਾਉਂਗੇ ਫੇਰ ਅੱਡੀ ਮਾਰੇ ਤੋਂ ਭੁਰਨ ਲੱਗ ਜੂਗੀ। ਰੂੜੀ ਦਾ ਰੇਹ ਪਾ ਦਿੰਦੇ ਹੁੰਦੇ, ਕਿਵੇਂ ਅੱਡੀ ਮਾਰੇ ਤੋਂ ਭੁਰਨ ਲੱਗ ਜਾਂਦਾ ਹੁੰਦਾ ਬਾਣ।
ਇੱਕ ਜਿਪਸਮ ਦੀ ਜਿਪਸਮ ਦੀ ਇੱਕ ਹੋਰ ਖਾਸੀਅਤ ਹੈ ਜੀ, ਇਹ ਜੀ ਕਰੜੇ ਵਾਹਣ ਨੂੰ ਪੋਲਾ ਕਰੂਗੀ ਔਰ ਪੋਲੇ ਵਾਹਣ ਨੂੰ ਕਰੜਾ ਵੀ ਕਰਦਾ ਜੀ।
ਪਰਾਲੀ ਪਾ ਦਿੰਦੇ ਕਿਵੇਂ ਬਣ।
ਔਰ ਵਾਹਣ ਦਾ ਜੋ ਸਾਰਾ ਸੋਰਾ ਹੈ ਉਸ ਨੂੰ ਥੱਲੇ ਧਰਤੀ 'ਚ ਸਮਾਉਂਦਾ ਹੈ ਔਰ ਪੀ ਐਚ ਪਾਵਰ ਵਧੀਆ ਰੱਖਦਾ ਵਾਹਣ ਦੀ।
ਅੱਛਾ, ਹੂੰ ਹੂੰ ਹਾਂ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਉਹਨੂੰ ਉਸ ਲੈਵਲ ਤੇ ਲਿਆਉਂਦਾ ਜਿਹਦੇ ਦਾ ਜਿਹੜਾ ਹੇਠਲੇ ਲੈਵਲ ਤੇ ਉਹਨੂੰ ਤਾਂ ਲਿਆਉਂਦਾ, ਤਾਂ ਵਾਲੇ ਨੂੰ
ਫਸਲ ਨੂੰ ਲੋੜ ਹੈ, ਹਾਂ, ਜਿਹੜੇ ਤੱਤਾਂ ਦੀ ਫਸਲ ਨੂੰ ਲੋੜ ਆ ਉਹ ਪੂਰੇ ਕਰਦਾ ਹੈ।
ਉਹਨੂੰ ਪੂਰੇ ਕਰਦਾ। ਵੀ ਜੇ ਕੋਈ ਵੀ ਸੱਜਣ ਮੰਗਾਉਣਾ ਚਾਹੁੰਦਾ ਤਾਂ ਮੰਗਾ ਸਕਦਾ, ਨੰਬਰ ਤੁਹਾਡੀ ਸਕਰੀਨ ਤੇ, ਤੁਸੀਂ ਫੋਨ ਕਰੋ, ਤੁਹਾਡੇ ਕੋਲੇ ਪਹੁੰਚੂਗਾ ਸਮਾਨ।